ਚੰਡੀਗੜ੍ਹ ਨਗਰ ਨਿਗਮ ਚੋਣਾਂ 'ਚ ਵੱਡੇ ਫਰਕ ਦੇ ਨਾਲ ਜਿੱਤਣ ਤੇ ਜਿੱਥੇ ਭਾਜਪਾ ਵਰਕਰ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਚੋਣਾਂ 'ਚ ਹਾਰਨ ਤੇ ਕਾਂਗਰਸੀ ਵਰਕਰਸ 'ਚ ਨਮੋਸ਼ੀ ਪਾਈ ਜਾ ਰਹੀ ਹੈ। ਸਾਬਕਾ ਕਾਂਗਰਸੀ ਮੇਅਰ ਕਮਲੇਸ਼ ਕੁਮਾਰੀ ਨੇ ਚੋਣਾਂ ਹਾਰਨ ਤੇ ਹੈਰਾਨੀ ਜਤਾਉਂਦਿਆਂ ਕਿਹਾ ਕਿ ਨੋਟਬੰਦੀ ਤੋਂ ਪਰੇਸ਼ਾਨ ਜਨਤਾ ਭਾਜਪਾ ਦੇ ਵਿਰੋਧ 'ਚ ਸੀ, ਪਰ ਆਖਰੀ ਸਮੇਂ ਤੇ ਉਨ੍ਹਾਂ ਦਾ ਭਾਜਪਾ ਨੂੰ ਵੋਟ ਦੇਣਾ ਸਮਝ ਤੋਂ ਪਰੇ ਹੈ।
क्योंकि जनता वैसे तो खुश नहीं है, पर फिर भी उनको वोट पड़ी है, ये मेरे लिए तो एक हैरानी की बात है।
तो वो तो आप यही चैलेंज कर रहे हैं।
क्योंकि पब्लिक तो पब्लिक के बीच में हम जब घूमे हैं तो उन्होंने बहुत बातें कही हैं, मोदी जी के खिलाफ भी कही है, स्पेशली कैंडिडेट के खिलाफ भी कही है। फिर उसके बाद पता नहीं क्या है क्या नहीं लोगों ने।
इस हार को देखते हुए कांग्रेस में कोई मंथन होगा इंटरनल मीटिंग्स?
हाँ, पार्टी देखो बैठेगी और देखना तो पड़ेगा भी क्या कारण है।
ਨੋਟਬੰਦੀ ਦੇ ਬਾਵਜੂਦ ਚੰਡੀਗੜ੍ਹ 'ਚ ਭਾਜਪਾ ਦੀ ਸਥਿਤੀ ਕਾਫੀ ਮਜ਼ਬੂਤ ਮੰਨੀ ਜਾ ਰਹੀ ਹੈ। ਦੱਸ ਦਈਏ ਕਿ ਐਤਵਾਰ ਨੂੰ ਹੋਈਆਂ ਚੰਡੀਗੜ੍ਹ ਨਗਰ ਨਿਗਮ ਚੋਣਾਂ ਦਾ ਮੰਗਲਵਾਰ ਨੂੰ ਨਤੀਜਾ ਆ ਚੁੱਕਿਆ ਹੈ ਤੇ ਅਕਾਲੀ ਭਾਜਪਾ ਗੱਠਜੋੜ ਨੇ 20 ਸੀਟਾਂ ਤੇ ਮੱਲ ਮਾਰ ਕੇ ਵੱਡੀ ਜਿੱਤ ਹਾਸਲ ਕਰ ਲਈ ਹੈ। ਫਿਲਹਾਲ ਕਾਂਗਰਸੀ ਵਰਕਰਸ ਵੱਲੋਂ ਹਾਰਨ ਦੇ ਕਾਰਨਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।